ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਮੇਰੀ ਪਿਆਰਬਣੀ ਸਤਿ ਸ਼੍ਰੀ ਅਕਾਲ ਅੱਜ ਮੈਂ ਇਸ ਜਿਹੜਾ ਪੈਟਰੋਲੀਅਮ ਪ੍ਰੋਡਕਟਸ ਦੇ ਡਰਾਈਵਰ ਵੱਲੋਂ ਜਿਹੜੀ ਸਟ੍ਰਾਈਕ ਚੱਲ ਰਹੀ ਹੈ ਉਹਦੇ ਮੁਤਲਕ ਤੁਹਾਨੂੰ ਬਰੀਫ ਕਰਨ ਲੱਗਿਆ ਕਿ ਮੈਂ ਦੇਖ ਰਿਹਾ ਕਿ ਕਾਫੀ ਥਾਵਾਂ ਤੇ ਵਕ-ਵਕ પેટ્રોલ ਪੰਪਾਂ ਦੇ ਉੱਤੇ ਕਾਫੀ ਭੀੜ ਜਮਾ ਹੋਈ ਹੋਈ ਹੈ ਤੇ ਪੈਨਿਕ ਬਾਇੰਗ ਚੱਲ ਰਹੀ ਹੈ ਸੋ ਇਸ ਕਰਕੇ ਮੈਂ ਤੁਹਾਨੂੰ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਆਸ਼ਵਾਸ਼ਣ ਦੇਣਾ ਚਾਹੁੰਦਾ ਕਿ ਇੱਕ ਤਾਂ ਤੇਲ ਦੀ ਸਪਲਾਈ ਲਾਈਨ ਬਾਰੇ ਕੋਈ ਵੀ ਕਮੀ ਨਹੀਂ ਹੈ ਤੇ ਸਾਡੇ ਬੇਸਿਕਲੀ ਜਿਹੜੇ ਪੰਜਾਬ ਨੂੰ ਦੇਖੀਏ ਤਾਂ ਤਿੰਨ ਵੱਡੇ ਟਰਮੀਨਲ ਹੈਗੇ ਆ ਕ੍ਰੋਸ ਜਿਹੜੀ ਆਇਲ ਮਾਰਕੀਟਿੰਗ ਕੰਪਨੀਆਂਜ਼ ਨੇ ਚਾਹੇ ਉਹ ਇੰਡੀਅਨ ਆਇਲ ਹੋਵੇ ਜਾਂ ਬੀਪੀਸੀਐਲ ਐਚਪੀਸੀਐਲ ਇਹ ਜਿਹੜੀ ਵੱਡੀ ਕੰਪਨੀਆਂ ਨੇ ਜਿਹੜੀ ਸਾਰੀ ਤੇਲ ਦੀ ਸਪਲਾਈ ਨੂੰ ਉਹ ਕਰਦੇ ਆ ਨੇ ਸਾਰੇ ਪੈਟਰੋਲ ਪੰਪਸ ਨੂੰ ਸੋ ਇਹਨਾਂ ਦੇ ਟਰਮੀਨਲ ਜਲੰਧਰ ਦੇ ਵਿੱਚ ਬਠਿੰਡਾ ਦੇ ਵਿੱਚ ਤੇ ਸੰਗਰੂਰ ਦੇ ਵਿੱਚ ਨੇ ਮੇਰੀ ਸਾਰੀ ਡੀਸੀਜ਼ ਨਾਲ ਗੱਲਬਾਤ ਚੱਲ ਰਹੀ ਹੈ ਤੇ ਲੇਟੈਸਟ ਜਿਹੜੀ ਸਾਡੇ ਅਮ੍ਰਿਤਸਰ ਜਿਨੇ ਦੀ ਸਪਲਾਈ ਉਹ ਜਲੰਧਰ ਤੋਂ ਆਂਦੀ ਹੈ ਜਲੰਧਰ ਤੋਂ ਇਹ ਸਟ੍ਰਾਈਕ ਕਾਲ ਆਫ ਹੋ ਗਈ ਹੈ ਤੇ ਉੱਥੋਂ ਜਿਹੜੀ ਹੈਗੀ ਇਹ ਸਪਲਾਈ ਲਾਈਨ ਬਿਲਕੁਲ ਹੁਣ ਲੇਟੈਸਟ ਹੀ ਮੇਰੀ ਉੱਥੇ ਡਿਪਟੀ ਕਮਿਸ਼ਨਰ ਨਾਲ ਗੱਲ ਹੋਈ ਹੈ ਤੇ ਰੀਸਟੋਰ ਹੋ ਗਈ ਹੈ ਤਾਂ ਕਿਸੇ ਨੂੰ ਵੀ ਪੈਨਿਕ ਦੇ ਵਿੱਚ ਆ ਕੇ ਬਾਇੰਗ ਦੇ ਲੋਡ ਨਹੀਂ ਹੈ ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਸਾਡਾ ਫੂਡ ਸਪਲਾਈ ਵਿਭਾਗ ਹੈ ਜਿਹੜਾ ਕਿ ਓਵਰਆਲ ਤੇਲ ਦੀ ਸਪਲਾਈ ਤੇ ਪੈਟਰੋਲ ਪੰਪਸ ਨੂੰ ਸੁਪਰਵਾਈਜ਼ ਕਰਦਾ ਹੈ ਉਹਨਾਂ ਦੀ ਵੀ ਸਾਰੇ ਥਾਵਾਂ ਤੇ ਡਿਊਟੀ ਲਗਾਈ ਗਈ ਹੈ ਵੀ ਕੋਈ ਵੀ ਬਲੈਕ ਮਾਰਕੀਟਿੰਗ ਜਾਂ ਹੋਲਡਿੰਗ ਕਿਸੇ ਵੀ ਪੈਟਰੋਲ ਪੰਪ ਓਨਰਸ ਵੱਲੋਂ ਨਾ ਕੀਤੀ ਜਾਵੇ ਸ ਉੱਥੇ ਵੀ ਸਾਡਾ ਚੈੱਕ ਕੀਤਾ ਗਿਆ ਤੇ ਕਿਉਂਕਿ ਖਾਸ ਕਰ ਸਪਲਾਈ ਲਾਈਨਸ ਹੀ ਰিস্টੋਰ ਹੋ ਗਈਆਂ ਨੇ ਬਠਿੰਡੇ ਤੋਂ ਵੀ ਮੇਰੀ ਡਿਪਟੀ ਕਮਿਸ਼ਨਰ ਤੋਂ ਮੈਂ ਅਪਡੇਟ ਲਿਆ ਉੱਥੇ ਵੀ ਸਪਲਾਈ ਲਾਈਨਸ ਰিস্টੋਰ ਹੋ ਗਿਆ ਹੈ ਜਲੰਧਰ ਵੀ ਸਟ੍ਰਾਈਕ ਖੁੱਲ ਚੁੱਕੀ ਹੈ ਸੋ ਕੋਈ ਵੀ ਤੁਹਾਨੂੰ ਪੈਨਿਕ ਦੇ ਵਿੱਚ ਆ ਕੇ ਬਾਇੰਗ ਤੇ ਹੋਲਡਿੰਗ ਦੇ ਵਿੱਚ ਆਂਦੇ ਲੋਡ ਨਹੀਂ ਲਾਈਨਾਂ ਦੇ ਵਿੱਚ ਲੱਗਣ ਦੀ ਲੋਡ ਨਹੀਂ ਤੇ ਇਹ ਮਸਲਾ ਰਿਜ਼ੋਲਵ ਹੋ ਚੁੱਕਾ ਹੈ ਤੇ ਇਸ ਬਾਰੇ ਕੋਈ ਪੈਨਿਕ ਜਾਂ ਅੱਗੇ ਰਿਊਮਰਸ ਨਾ ਫੈਲਾਈ ਜਾਣ ਧੰਨਵਾਦ ਤੁਹਾਡਾ ਬਹੁਤ ਬਹੁਤ IBN7 ਖਬਰਨਾਮਾ ਹਰ ਖਬਰ ਸੱਚ ਦੇ ساتھ